ਸਿੱਖਾ ਮਹਿਲ ਮੁਨਾਰਿਆਂ ਨੂੰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੈਰਾਗਮਈ ਦਿਹਾੜੇ ਨੂੰ ਸਮਰਪਿਤ 30ਵਾਂ ਵਿਸ਼ੇਸ਼ ਅਲੌਕਿਕ ਪੈਦਲ ਮਾਰਚ, ਜੋ ਕਿ ਹਰ ਸਾਲ 6-7 ਪੋਹ ਤੇ 20-21 ਦਸੰਬਰ ਦੀ ਦਰਮਿਆਨੀ ਰਾਤ ਨੂੰ ਕਿਲ੍ਹਾ ਸ਼੍ਰੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਰਵਾਨਾ ਹੁੰਦਾ ਹੋਇਆ ਆਪਣੇ ਅਗਲੇ ਪੜਾਵਾਂ ਦਰ ਪੜਾਅ ਕਰਦਾ ਹੋਇਆ 4 ਜਨਵਰੀ ਨੂੰ ਮਹਿਤਿਆਣਾ ਸਾਹਿਬ ਵਿਖੇ ਪਹੁੰਚੇਗਾ। ਅੱਜ ਨਗਰ ਕੀਰਤਨ ਦੇ ਵਿੱਚ ਜਿੰਨੇ ਵੀ ਸੇਵਾਦਾਰ ਗੁਰਦੁਆਰਾ ਮਹਿਤਿਆਣਾ ਸਾਹਿਬ ਵਿਖੇ ਪਹੁੰਚੇ, ਸਾਰਿਆਂ ਦੀਆਂ ਆਪਣੇ ਆਪਣੇ ਕਾਰਜਾਂ ਤੇ ਡਿਊਟੀਆਂ ਲਗਾਈਆਂ ਗਈਆਂ ਤਾਂ ਕਿ ਇਹ ਨਗਰ ਕੀਰਤਨ 6-7 ਪੋਹ ਨੂੰ ਉੱਥੋਂ ਰਵਾਨਾ ਹੋ ਸਕੇ ਤੇ ਸਾਰੇ ਸੇਵਾਦਾਰ ਸਮੇਂ ਸਿਰ ਪਹੁੰਚ ਕੇ ਆਪਣੀਆਂ ਡਿਊਟੀਆਂ ਨਿਭਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੋਈ ਕੀਮਤੀ ਚੀਜ਼ ਚੱਕਣ ਵਾਲੀ ਤਾਂ ਨਹੀਂ ਰਹਿ ਗਈ? ਬਾਬਾ ਜੀ, ਬਾਰ-ਬਾਰ ਪਿਛਾਂਹ ਨੂੰ ਕਿਉਂ ਦੇਖਦੇ ਹੋ? ਪਿਆਰਿਓ, ਬਾਬਾ ਅਜੀਤ ਸਿੰਘ ਜੀ ਭਾਈ ਦਇਆ ਸਿੰਘ ਜੀ ਨੂੰ ਕਹਿਣ ਲੱਗੇ, ਦਇਆ ਸਿਆਂ, ਉਹ ਹੁੰਦਾ ਆਲ੍ਹਣਾ ਛੱਡਣਾ ਬੜਾ ਔਖਾ। ਸਿੱਖਾ ਮਹਿਲ ਮੁਨਾਰਿਆਂ ਨੂੰ ਦੇ।